ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਆਪਾਂ ਆਲੂਆਂ ਦੀ ਸਬਜ਼ੀ ਦੇ ਨਾਲ ਪੂੜੀਆਂ ਬਣਾ ਕੇ ਤਿਆਰ ਕਰਾਂਗੇ। ਸਬਜ਼ੀ ਲਈ ਇੱਥੇ ਮੈਂ ਦਸ ਤੋਂ ਬਾਰਾਂ ਆਲੂ ਜਿਹੜੇ ਨੇ ਉਹ ਕੁੱਕਰ ਵਿੱਚ ਪਾ ਕੇ ਉਬਾਲ ਲਵਾਂਗੇ। ਚਾਰ ਸੀਟੀਆਂ ਲਵਾਵਾਂਗੇ ਤੇ ਆਲੂ ਸਾਡੇ ਉਬਲ ਕੇ ਵਧੀਆ ਤਿਆਰ ਹੋ ਜਾਣਗੇ। ਸਬਜ਼ੀ ਬਣਾਉਣ ਲਈ ਇੱਥੇ ਮੈਂ ਦੋ ਪਿਆਜ਼ ਕੱਟ ਲਏ ਨੇ ਬਰੀਕ ਬਰੀਕ, ਲਸਣ ਲੈ ਲਿਆ ਹੈ, ਅਦਰਕ ਲੈ ਲਿਆ ਹੈ ਅਤੇ ਪੰਜ ਤੋਂ ਸੱਤ ਹਰੀਆਂ ਮਿਰਚਾਂ ਲੈ ਲਈਆਂ ਨੇ। ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਦਾ ਪੇਸਟ ਬਣਾ ਲਵਾਂਗੇ ਤੇ ਜਿਹੜਾ ਪਿਆਜ਼ ਦਾ ਪੇਸਟ ਹੈ ਉਹ ਆਪਾਂ ਅਲੱਗ ਬਣਾਵਾਂਗੇ। ਗੈਸ ਦੇ ਉੱਪਰ ਰੱਖਾਂਗੇ ਕੜਾਈ, ਇੱਕ ਕੜਛੀ ਤੇਲ ਦੀ ਪਾ ਦਿਆਂਗੇ ਤੇ ਇਸ ਨੂੰ ਗਰਮ ਕਰਾਂਗੇ। ਤੇਲ ਦੀ ਕੁੜੱਤਣ ਕੱਢਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਝ ਖੜੇ ਮਸਾਲੇ ਅਤੇ ਅੱਧਾ ਚਮਚ ਜੀਰੇ ਦਾ ਪਾ ਦਿਆਂਗੇ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਲਸਣ, ਅਦਰਕ ਅਤੇ ਹਰੀ ਮਿਰਚ ਦਾ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਉਹ ਪਾ ਦਿਆਂਗੇ। ਦੋ ਤੋਂ ਚਾਰ ਮਿੰਟ ਲਈ ਆਪਾਂ ਇਸ ਨੂੰ ਭੁੰਨਾਂਗੇ। ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਦਾ ਜਿਹੜਾ ਪੇਸਟ ਬਣਾ ਕੇ ਰੱਖਿਆ ਹੋਇਆ ਹੈ ਉਹ ਪਾ ਦਿਆਂਗੇ। ਮਿਕਸ ਕਰਾਂਗੇ ਤੇ ਦੋ ਤੋਂ ਚਾਰ ਮਿੰਟ ਲਈ ਆਪਾਂ ਪਿਆਜ਼ ਨੂੰ ਵੀ ਭੁੰਨ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪਿਆਜ਼ ਜਿਹੜਾ ਉਹ ਵੀ ਭੁੱਜ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਇੱਕ ਚਮਚ ਲੂਣ ਦਾ ਪਾਵਾਂਗੇ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ, ਅੱਧੇ ਤੋਂ ਘੱਟ ਭੁੰਨਿਆ ਹੋਇਆ ਜੀਰਾ, ਅੱਧਾ ਚਮਚ ਧਨੀਆ ਪਾਊਡਰ ਅਤੇ ਅੱਧਾ ਚਮਚ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ। ਮਿਕਸ ਕਰਾਂਗੇ। ਥੋੜ੍ਹਾ ਜਿਹਾ ਨਾਲ ਪਾਣੀ ਪਾਵਾਂਗੇ ਤਾਂ ਕਿ ਜਿਹੜੇ ਸੁੱਕੇ ਮਸਾਲੇ ਨੇ ਸਾਡੇ ਉਹ ਸੜ ਨਾ ਜਾਣ। ਰਲਾ ਦਿਆਂਗੇ ਚੰਗੀ ਤਰ੍ਹਾਂ। ਪੰਜ ਤੋਂ ਸੱਤ ਮਿੰਟ ਲਈ ਆਪਾਂ ਇਸ ਮਸਾਲੇ ਨੂੰ ਭੁੰਨਾਂਗੇ। ਜਦੋਂ ਮਸਾਲਾ ਚੰਗੀ ਤਰ੍ਹਾਂ ਤੇਲ ਛੱਡ ਦੇਵੇ ਤਾਂ ਸਮਝ ਲਓ ਕਿ ਮਸਾਲਾ ਭੁੱਜ ਚੁੱਕਾ ਹੈ। ਫਿਰ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਦੂਜੀ ਸਾਈਡ ਤੇ ਆਲੂ ਸਾਡੇ ਉਬਲ ਚੁੱਕੇ ਨੇ ਤੇ ਆਪਾਂ ਉਹਨਾਂ ਨੂੰ ਛਿੱਲ ਲੈਂਦੇ ਹਾਂ। ਉਨੀ ਦੇਰ ਤੱਕ ਸਾਡਾ ਮਸਾਲਾ ਵੀ ਭੁੱਜ ਜਾਏਗਾ। ਤੁਸੀਂ ਵੇਖ ਸਕਦੇ ਹੋ ਕਿ ਮਸਾਲਾ ਸਾਡਾ ਬਹੁਤ ਹੀ ਵਧੀਆ ਭੁੱਜ ਕੇ ਤਿਆਰ ਹੋ ਚੁੱਕਾ ਹੈ। ਮਸਾਲੇ ਨੇ ਤੇਲ ਛੱਡ ਦਿੱਤਾ ਹੈ ਤੇ ਮਸਾਲਾ ਵਧੀਆ ਭੁੱਜ ਕੇ ਤਿਆਰ ਹੋ ਚੁੱਕਾ ਹੈ। ਇੱਕ ਗੱਲ ਹੋਰ ਕਿ ਆਲੂ ਜਿਹੜੇ ਨੇ ਉਹ ਆਪਾਂ ਸਬਜ਼ੀ ਦੇ ਵਿੱਚ ਕੱਟ ਕੇ ਬਿਲਕੁਲ ਨਹੀਂ ਪਾਵਾਂਗੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਹੱਥਾਂ ਨਾਲ ਹੀ ਮੈਸ਼ ਕਰਕੇ ਪਾਵਾਂਗੇ। ਇਸ ਤਰ੍ਹਾਂ ਫੇਹ ਕੇ ਆਲੂ ਪਾਉਣ ਨਾਲ ਸਬਜ਼ੀ ਦਾ ਟੇਸਟ ਜਿਹੜਾ ਉਹ ਵੱਖਰਾ ਹੀ ਹੁੰਦਾ ਹੈ ਤੇ ਸਬਜ਼ੀ ਵੇਖਣ ਵਿੱਚ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਸਾਰੇ ਆਲੂ ਪਾ ਦਿਆਂਗੇ।
ਤੇ ਨਾਲ ਹੀ ਗਰਮ ਕੀਤਾ ਹੋਇਆ ਪਾਣੀ ਪਾ ਦਿਆਂਗੇ। ਮਿਕਸ ਕਰਾਂਗੇ ਤੇ ਦਸ ਤੋਂ ਪੰਦਰਾਂ ਮਿੰਟ ਲਈ ਇਹ ਸਬਜ਼ੀ ਨੂੰ ਪੱਕਣ ਦਿਆਂਗੇ, ਕਿਉਂਕਿ ਆਲੂ ਸਾਡੇ ਪਹਿਲਾਂ ਹੀ ਗਲੇ ਹੋਏ ਆ ਤੇ ਪਾਣੀ ਵੀ ਆਪਾਂ ਗਰਮ ਪਾਇਆ ਹੈ। ਬਸ ਦਸ ਪੰਦਰਾਂ ਮਿੰਟ ਦੇ ਵਿੱਚ ਸਬਜ਼ੀ ਵਧੀਆ ਬਣ ਕੇ ਤਿਆਰ ਹੋ ਜਾਏਗੀ। ਪਾਣੀ ਤੁਸੀਂ ਇੱਥੇ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ, ਕਿਉਂਕਿ ਅਸੀਂ ਇਹ ਸਬਜ਼ੀ ਜਿਹੜੀ ਹੈ ਪੂੜੀਆਂ ਦੇ ਨਾਲ ਖਾਵਾਂਗੇ, ਸੋ ਆਪਾਂ ਇਸ ਸਬਜ਼ੀ ਨੂੰ ਥੋੜ੍ਹਾ ਸੰਘਣਾ ਹੀ ਰੱਖਾਂਗੇ। ਜੇ ਤੁਸੀਂ ਚੌਲਾਂ ਦੇ ਨਾਲ ਖਾਣੀ ਹੋਵੇ ਇਹ ਸਬਜ਼ੀ ਤਾਂ ਤੁਸੀਂ ਪਾਣੀ ਇਹਦੇ ਵਿੱਚ ਵੱਧ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਇੱਥੇ ਕਸੂਰੀ ਮੇਥੀ ਪਾਵਾਂਗੇ, ਹਿਲਾ ਦਿਆਂਗੇ। ਕੜਾਹੀ ਨੂੰ ਢੱਕ ਕੇ ਸਬਜ਼ੀ ਨੂੰ ਦਸ ਮਿੰਟ ਲਈ ਪੱਕਣ ਦਿਆਂਗੇ। ਸਬਜ਼ੀ ਸਾਡੀ ਪੱਕ ਰਹੀ ਹੈ, ਤਦ ਤੱਕ ਆਪਾਂ ਪੂੜੀਆਂ ਲਈ ਆਟਾ ਗੁੰਨ ਲੈਂਦੇ ਹਾਂ। ਪੂੜੀਆਂ ਲਈ ਇੱਥੇ ਮੈਂ ਦੋ ਕੌਲੀ ਆਟਾ ਲਿਆ ਹੈ, ਅੱਧੀ ਕੌਲੀ ਵਿੱਚ ਮੈਦੇ ਦੀ ਪਾਵਾਂਗੇ, ਮਿਕਸ ਕਰਾਂਗੇ। ਦੋ ਚਮਚ ਇਹਦੇ ਵਿੱਚ ਆਪਾਂ ਮੋਇਨ ਪਾਵਾਂਗੇ, ਤੁਸੀਂ ਘਿਓ ਜਾਂ ਤੇਲ ਕੁਝ ਵੀ ਪਾ ਸਕਦੇ ਹੋ। ਰਲਾਵਾਂਗੇ। ਹੁਣ ਆਪਾਂ ਅੱਧੀ ਕੌਲੀ ਦੁੱਧ ਦੀ ਲੈ ਕੇ ਆਟੇ ਨੂੰ ਗੁੰਨਾਂਗੇ। ਦੁੱਧ ਪਾਉਣ ਨਾਲ ਪੂੜੀਆਂ ਜਿਹੜੀਆਂ ਨੇ ਬਹੁਤ ਹੀ ਜ਼ਿਆਦਾ ਸੌਫਟ ਬਣਦੀਆਂ ਨੇ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਆਟਾ ਸਾਡਾ ਗੁੱਝ ਚੁੱਕਾ ਹੈ। ਹੁਣ ਆਪਾਂ ਇੱਕ ਚਮਚ ਘਿਓ ਦਾ ਉੱਪਰੋਂ ਹੋਰ ਲਗਾ ਦਿਆਂਗੇ ਆਟੇ ਦੇ ਤੇ ਇਸ ਨੂੰ ਦਸ ਮਿੰਟ ਲਈ ਢੱਕ ਕੇ ਸੈੱਟ ਹੋਣ ਲਈ ਰੱਖ ਦਿਆਂਗੇ। ਪੂੜੀਆਂ ਲਈ ਆਪਾਂ ਆਟਾ ਗੁੰਨ ਕੇ ਰੱਖ ਲਿਆ ਹੈ ਤੇ ਇੱਧਰ ਸਾਡੀ ਸਬਜ਼ੀ ਵੀ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਸਬਜ਼ੀ ਦਾ ਕਲਰ ਜਿਹੜਾ ਹੈ ਕਿੰਨਾ ਸੋਹਣਾ ਬਣ ਕੇ ਆਇਆ ਹੈ, ਕਿਉਂਕਿ ਅੱਜ ਜਿਹੜੀ ਸਬਜ਼ੀ ਹੈ ਇਹ ਅਸੀਂ ਸਰਬ ਲੋਹ ਦੀ ਕੜਾਹੀ ਦੇ ਵਿੱਚ ਬਣਾਈ ਹੋਈ ਹੈ, ਕਿਉਂਕਿ ਇਹਨਾਂ ਬਰਤਨਾਂ ਦੀ ਵਰਤੋਂ ਕਰਨ ਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਆਇਰਨ ਦੀ ਕਮੀ ਹੁੰਦੀ ਹੈ ਉਹ ਹੌਲੀ-ਹੌਲੀ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸਰਬ ਲੋਹ ਦੀ ਕੜਾਹੀ ਦੇ ਵਿੱਚ ਇਹ ਸਬਜ਼ੀ ਬਣਾਉਣ ਦੇ ਨਾਲ ਜਿਹੜਾ ਇਸ ਦਾ ਟੇਸਟ ਹੈ ਉਹ ਨਾਰਮਲ ਸਬਜ਼ੀ ਦੇ ਨਾਲੋਂ ਬਿਲਕੁਲ ਵੱਖਰਾ ਸੀਗਾ। ਬਹੁਤ ਹੀ ਜ਼ਿਆਦਾ ਸਬਜ਼ੀ ਸਵਾਦ ਬਣ ਕੇ ਤਿਆਰ ਹੋਈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ। ਤੁਸੀਂ ਵੇਖ ਸਕਦੇ ਹੋ ਕਿ ਸਬਜ਼ੀ ਦਾ ਕਲਰ ਵੀ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈ। ਜਿੰਨੀ ਸਬਜ਼ੀ ਵੇਖਣ ਵਿੱਚ ਸੋਹਣੀ ਲੱਗ ਰਹੀ ਹੈ, ਇਸ ਤੋਂ ਕਿਤੇ ਜ਼ਿਆਦਾ ਸਬਜ਼ੀ ਖਾਣ ਵਿੱਚ ਸਵਾਦ ਸੀ। ਹੁਣ ਸਬਜ਼ੀ ਸਾਡੀ ਬਣ ਚੁੱਕੀ ਹੈ ਤੇ ਆਪਾਂ ਪੂੜੀਆਂ ਕੱਢ ਲੈਂਦੇ ਹਾਂ। ਪੂੜੀਆਂ ਆਪਾਂ ਚਾਰ ਤੋਂ ਪੰਜ ਵੇਲ ਕੇ ਰੱਖ ਲਈਆਂ ਨੇ। ਪੂੜੀਆਂ ਨੂੰ ਵੇਲਦੇ ਸਮੇਂ ਹੋ ਸਕੇ ਤਾਂ ਸੁੱਕੇ ਆਟੇ ਦੀ ਵਰਤੋਂ ਨਾ ਕਰਕੇ ਤੁਸੀਂ ਹਲਕਾ ਜਿਹਾ ਨਾਲ ਤੇਲ ਲਗਾ ਕੇ ਪੇੜਿਆਂ ਨੂੰ ਵੇਲ ਸਕਦੇ ਹੋ। ਪੂੜੀਆਂ ਮੈਂ ਵੇਲ ਕੇ ਰੱਖ ਲਈਆਂ ਨੇ ਤੇ ਹੁਣ ਆਪਾਂ ਪੂੜੀਆਂ ਕੱਢਦੇ ਹਾਂ। ਤੇਲ ਸਾਡਾ ਗਰਮ ਹੋ ਚੁੱਕਾ ਹੈ।
ਇਸ ਤਰ੍ਹਾਂ ਪੂੜੀ ਨੂੰ ਆਪਾਂ ਤੇਲ ਦੇ ਵਿੱਚ ਪਾ ਦਿੱਤਾ ਹੈ ਤੇ ਹਲਕਾ ਹਲਕਾ ਆਪਾਂ ਇਸ ਨੂੰ ਹਿਲਾਵਾਂਗੇ, ਦਬਾਵਾਂਗੇ। ਇਸ ਤਰ੍ਹਾਂ ਪੂੜੀ ਜਿਹੜੀ ਹੈ ਸਾਡੀ ਬਹੁਤ ਹੀ ਵਧੀਆ ਫੁੱਲ ਕੇ ਬਣਦੀ ਹੈ। ਤੁਸੀਂ ਵੇਖ ਸਕਦੇ ਹੋ ਪੂੜੀ ਇੱਕਦਮ ਫੁੱਲ ਗਈ ਹੈ। ਵੇਖੋ ਕਿੰਨੀ ਸੋਹਣੀ ਪੂੜੀ ਸਾਡੀ ਬਣ ਕੇ ਤਿਆਰ ਹੋਈ ਹੈ। ਆਟੇ ਦੇ ਵਿੱਚ ਦੁੱਧ ਅਤੇ ਮੋਇਨ ਪਾਉਣ ਦੇ ਨਾਲ ਪੂੜੀਆਂ ਸਾਡੀਆਂ ਬਹੁਤ ਹੀ ਜ਼ਿਆਦਾ ਸੌਫਟ ਅਤੇ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੁੰਦੀਆਂ ਨੇ। ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ। ਲਓ ਜੀ, ਆਲੂਆਂ ਦੀ ਸਬਜ਼ੀ ਤੇ ਨਾਲ ਗਰਮਾ ਗਰਮ ਪੂੜੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਪਲੇਟ ਸਾਡੀ ਸੱਜ ਗਈ ਹੈ। ਹੁਣ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਦੱਸਣਾ ਹੈ ਕਿ ਤੁਹਾਨੂੰ ਇਹ ਆਲੂਆਂ ਦੀ ਸਬਜ਼ੀ ਤੇ ਨਾਲ ਗਰਮਾ ਗਰਮ ਪੂੜੀਆਂ ਦੀ recipe ਕਿੱਦਾਂ ਦੀ ਲੱਗੀ। ਉਮੀਦ ਹੈ ਕਿ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਟਾਈਮ ਨਾਲ ਮਿਲਦਾ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।